ਗੁਰੂ ਰਾਮਦਾਸ ਮਹਾਰਾਜ। ਦਰਸ਼ਨ ਕਰੋਗੇ, ਰੂਹ ਖੁਸ਼ ਹੋ ਜਾਊਗੀ ਜੀ। ਵਾਹਿਗੁਰੂ ਵਾਹਿਗੁਰੂ, ਸੱਚੇ ਪਾਤਸ਼ਾਹ, ਧੰਨ ਤੇਰਾ ਦਰਬਾਰ। ਕਮੇਟੀਆਂ ਕੀ ਕਰਨਗੀਆਂ? ਇੱਕੋ ਵੀਰ ਨੇ, ਇੱਕੋ ਵੀਰ ਨੇ ਗੁਰੂ ਸਾਹਿਬ ਦੇ ਪਿਆਰ ਦੇ ਵਿੱਚ ਆ ਕੇ guru ghar ਬਣਾਇਆ, ਕੈਲਾਸ਼ ਭਾਈ, ਜਿਹਦਾ ਕਿ ਮੇਰਾ ਗੁਰੂ ਦਾ ਦਰਬਾਰ ਇੰਨਾ ਸੋਹਣਾ ਹੋਣਾ ਚਾਹੀਦਾ ਹੈ, ਲੋਕ ਦੇਖਦੇ ਰਹਿ ਜਾਣ। ਸਵੇਰੇ ਢਾਈ ਵਜੇ, ਢਾਈ ਵਜੇ ਦਰਬਾਰ ਸਾਹਿਬ ਤੇ ਸੰਗਤ ਆਉਣੀ ਸ਼ੁਰੂ ਹੋ ਜਾਂਦੀ ਹੈ ਜੀ। ਤਿੰਨ ਤਿੰਨ ਗੱਡੀਆਂ ਭੇਜੀਆਂ ਜਾਂਦੀਆਂ ਨੇ, ਤਿੰਨ ਤਿੰਨ ਗੱਡੀਆਂ ਘਰਾਂ ਦੇ ਵਿੱਚੋਂ ਸੰਗਤ ਲੈ ਕੇ ਆਉਣ ਵਾਸਤੇ, ਸੰਗਤ ਨੂੰ ਲੈ ਕੇ ਆਉਣ ਵਾਸਤੇ ਗੱਡੀਆਂ ਜਾਂਦੀਆਂ ਨੇ। ਉਸ ਤੋਂ ਬਾਅਦ ਸੰਗਤ ਨੂੰ ਛੱਡ ਕੇ ਵਾਪਸ ਆਉਂਦੇ ਨੇ। ਹਰ ਸੰਗਤ ਦੇ ਬੈਠਣ ਵਾਸਤੇ ਕੋਈ ਕੁਰਸੀ ਨਹੀਂ ਲੱਗੀ ਹੋਈ, ਦੇਖੋ ਜੀ ਤੁਸੀਂ, ਕੁਰਸੀ ਨਹੀਂ ਲੱਗੀ ਹੋਈ ਇੱਥੇ ਕੋਈ। ਔਰ ਉਸ ਤੋਂ ਬਾਅਦ ਗੁਟਕਾ ਸਾਹਿਬ ਰੱਖਣ ਵਾਸਤੇ, ਗੁਟਕਾ ਸਾਹਿਬ ਰੱਖਣ ਵਾਸਤੇ ਇਹ ਪੂਰੇ ਪਿਆਰ ਸਹਿਤ ਇਹਦੇ ਅੰਦਰ ਗੁਟਕਾ ਸਾਹਿਬ ਰੱਖੇ ਹੋਏ ਨੇ ਜੀ, ਪੋਥੀਆਂ ਰੱਖੀਆਂ ਹੋਈਆਂ ਨੇ ਗੁਰਬਾਣੀ ਦੀਆਂ। ਇੱਥੇ ਵਸ ਨਹੀਂ ਹੈ। ਇੱਕ ਹੋਰ ਚੀਜ਼ ਵਿਖਾਉਣਾ ਜਿਹੜੀ ਗੁਰਦੁਆਰੇ 'ਚ ਹੈ ਹੀ ਨਹੀਂ ਹੈ ਜੀ, ਬਹੁਤ ਲੱਖਾਂ ਗੁਰਦੁਆਰਿਆਂ 'ਚੋਂ ਇੱਕ ਗੁਰਦੁਆਰੇ ਵਿੱਚ ਹੋਏਗੀ ਜੀ, ਉਹ ਆਪ ਜੀ ਨੂੰ ਵਿਖਾਉਂਦੇ ਹਾਂ। ਚੱਲਦੇ ਹਾਂ ਜੀ ਇੱਕ ਹੋਰ ਜਗ੍ਹਾ ਦੇ ਉੱਤੇ, ਤੁਸੀਂ ਸੋਚੋਗੇ ਹੈਰਾਨ ਰਹਿ ਜਾਓਗੇ। ਔਰ ਇਹ ਵੀਡੀਓ ਦੱਬ ਕੇ ਸ਼ੇਅਰ ਕਰੋ, ਅੱਖਾਂ ਖੁੱਲ ਜਾਣ ਲੋਕਾਂ ਦੀਆਂ, ਅੱਖਾਂ ਖੁੱਲ ਜਾਣ। ਕਿਸੇ ਤੋਂ ਇੱਕ ਰੁਪਈਆ ਨਹੀਂ ਲਿਆ ਇਸ ਵੀਰ ਨੇ, ਆਪਣੇ ਫੰਡ ਦੇ ਉੱਤੇ ਆਪਣੀ ਮਿਹਨਤ ਚੋਂ। ਘਰ ਬਾਅਦ ਚ ਬਣੂਗਾ, ਹਲੇ ਪਹਿਲਾਂ guru ghar ਬਣਾ ਦਿੱਤਾ। ਔਰ ਲਿਫਟ ਲੱਗੀ ਹੋਈ ਹੈ ਜੀ, ਸੰਗਤ ਜਿਹੜੀ ਹੈ ਉਹ ਇਸ ਜਗ੍ਹਾ ਦੇ ਉੱਤੇ ਲਿਫਟ ਦੇ ਰਾਹੀਂ ਜਾਂਦੀ ਹੈ, ਲਿਫਟ ਦੇ ਰਾਹੀਂ ਆਉਂਦੀ ਹੈ। ਇੱਕ ਹੋਰ ਸਭ ਤੋਂ ਵੱਡੀ ਸੁਵਿਧਾ, ਉਹ ਖੁੱਲਾ ਹੈ ਉੱਪਰ ਕਮਰਾ ਪੋਥੀ ਵਾਲਾ, ਉਸਕੋ ਖੋਲੋ ਆਕੇ। ਹੁਣ ਤੁਸੀਂ ਦੇਖਿਓ ਜੀ ਸਭ ਤੋਂ ਵੱਡੀ ਸੁਵਿਧਾ, ਉਹ ਤੁਹਾਨੂੰ ਇਸ ਤੋਂ ਵੀ ਜ਼ਬਰਦਸਤ। ਇਹ ਸੱਚਖੰਡ ਰੂਮ ਹੈ ਜੀ, ਸੁਖਾਸਨ ਕਮਰਾ ਹੈ ਜੀ ਮਹਾਰਾਜ ਦਾ। ਇਹ ਆ ਗਈ ਜਗ੍ਹਾ ਜੀ ਪੰਜ ਸਟਾਰ ਵਰਗੀ। ਇਸ ਜਗ੍ਹਾ ਤੇ ਆ ਕੇ ਸੰਗਤ ਮੈਡੀਟੇਸ਼ਨ ਕਰਦੀ ਹੈ, ਇਸ ਜਗ੍ਹਾ ਤੇ ਆ ਕੇ। ਇੱਧਰ ਦੇਖੋ ਤੁਸੀਂ, ਪਿੱਛੋਂ ਕਿੰਨੀ ਸੋਹਣੀ ਹਵਾ ਆਉਂਦੀ ਹੈ, ਕਿੰਨੀ ਸੋਹਣੀ ਹਵਾ ਆਉਂਦੀ ਹੈ। ਤੇ ਇਹ ਜੀ ਇੱਥੇ ਬੈਠ ਕੇ ਅੰਮ੍ਰਿਤ ਵੇਲੇ ਚਾਰ ਵਜੇ ਪੰਜ ਵਜੇ ਕਿਸੇ ਨੇ ਪਾਠ ਕਰਨਾ, ਉਹ ਵਾਹਿਗੁਰੂ ਦਾ ਨਾਮ ਜਪਣਾ। ਪਾਰਕ ਦੇ ਵਿੱਚ ਚੌਥੀ ਮੰਜ਼ਲ ਤੇ ਆ ਕੇ ਪਾਰਕ ਬਣੀ ਹੈ। ਇੱਕ ਹੋਰ ਵੱਡੀ ਸਹੂਲਤ, ਮੈਂ ਕਿਉਂ ਪੰਜ ਸਟਾਰ ਰੈਂਕ ਕਹਿ ਰਿਹਾ ਤੁਹਾਨੂੰ। ਆ ਗਏ ਜੀ ਆਪਾਂ ਇਸ ਕਮਰੇ 'ਚ। ਵਾਹਿਗੁਰੂ।
ਹੁਣ ਜੇ ਕਿਸੇ ਦਾ ਮਨ ਕਰਦਾ, ਇੱਥੇ ਹਨੇਰਾ ਕਰ ਦਿੱਤਾ ਜਾਂਦਾ ਜੀ। ਹਨੇਰਾ ਕਰਨ ਤੋਂ ਬਾਅਦ ਲਾਈਟਿੰਗ ਜਗਾਈ ਜਾਂਦੀ ਹੈ, ਇਹਦੇ ਅੰਦਰ ਲਾਈਟ ਜਗਦੀ ਹੈ। ਜਿਹੜੇ ਵੀਰ ਭਰਾ ਦਾ ਮਨ ਕਰਦਾ ਹੈ ਕਿ ਮੈਂ ਬੈਠ ਕੇ ਜਪਜੀ ਸਾਹਿਬ ਦਾ ਪਾਠ ਕਰਨਾ ਹੈ, ਤੇ ਉਹਦੇ ਲਈ ਜਪਜੀ ਸਾਹਿਬ ਦੇ ਪਾਠ ਵਾਸਤੇ ਇਹਦੀ ਲਾਈਟ ਜਗਾਣਾ। ਚਲੋ, ਜਪਜੀ ਸਾਹਿਬ ਦਾ ਪਾਠ ਕਰਨਾ ਤਾਂ ਉਹ ਇਸ ਜਗ੍ਹਾ ਤੇ ਚੌਂਕੜਾ ਮਾਰ ਕੇ ਜਪਜੀ ਦਾ ਪਾਠ ਕਰੇਗਾ। ਤੇ ਅਗਰ ਕਿਸੇ ਨੇ ਸੁਖਮਨੀ ਸਾਹਿਬ ਦਾ ਪਾਠ ਕਰਨਾ ਹੈ ਜੀ, ਉਹ ਇਸ ਪਾਲਕੀ ਦੇ ਇੱਥੇ ਬੈਠੇਗਾ ਜੀ। ਇੱਥੇ ਸੁਖਮਨੀ ਸਾਹਿਬ ਦੀ ਪੋਥੀ ਰੱਖੀ ਹੈ, ਸੈਂਚੀ ਰੱਖੀ ਹੈ ਜੀ, ਉਹ ਸੁਖਮਨੀ ਸਾਹਿਬ ਦਾ ਪਾਠ ਕਰੇਗਾ। ਜੇ ਕਿਸੇ ਦਾ ਮਨ ਕਰਦਾ ਹੈ ਕਿ ਮੈਂ ਧੰਨ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨਾ ਚਾਹੁੰਦਾ ਤੇ ਮੈਂ ਸੈਂਚੀਆਂ ਤੇ ਪਾਠ ਕਰਨਾ ਚਾਹੁੰਦਾ ਹੈ, ਤੇ ਉਹ ਵਿਅਕਤੀਆਂ ਨੂੰ ਇੱਥੇ, ਵੀਰਾਂ ਭੈਣਾਂ ਨੂੰ ਇੱਥੇ ਗੁਰਬਾਣੀ ਦੀਆਂ ਸੈਂਚੀਆਂ। ਸਾਡੇ ਸਾਡੇ ਹਾਲਾਤ ਨੇ, ਉਹ ਗੁਰਦੁਆਰੇ ਦੀ ਕਮੇਟੀਆਂ ਵਾਲਿਆਂ ਨੇ ਕਮੇਟੀਆਂ ਵਾਲਿਆਂ ਨੇ ਗੱਤਕੇ ਵਾਲੇ ਸਿੰਘਾਂ ਦੀਆਂ, punjab ਦੇ ਵਿੱਚ ਜਿਹੜੇ ਸਿੰਘ ਗੱਤਕਾ ਖੇਲਦੇ ਨੇ ਨਾ, ਉਹਨਾਂ ਨੂੰ ਬਾਹਰ ਕੱਢ ਕੇ ਰੱਖ ਦਿੱਤਾ ਵੀ ਤੁਸੀਂ ਗੱਤਕੇ ਦੀਆਂ ਕਲਾਸਾਂ ਨਹੀਂ ਲਗਾ ਸਕਦੇ। ਐਦਾਂ ਨਹੀਂ ਜੋੜਿਆ ਜਾਂਦਾ, ਐਦਾਂ ਕਮੇਟੀਆਂ ਬਣਾ ਕੇ ਕੋਈ ਫਾਇਦਾ ਨਹੀਂ ਹੈ। ਆ ਸਿੰਧੀਆਂ ਤੋਂ ਸਿੱਖੋ, ਕੋਈ ਗ੍ਰੰਥੀ, ਕੋਈ ਰਾਗੀ, ਕੋਈ ਪਾਠੀ, ਕੋਈ ਪ੍ਰਧਾਨ, ਕੋਈ ਸੈਕਟਰੀ ਨਹੀਂ ਹੈ। ਇੰਨੀਆਂ ਸਹੂਲਤਾਂ। ਇੱਧਰ ਇਸ ਪਾਸੇ ਗੁਰਬਾਣੀ ਦੇ ਆਪਣਾ ਪੋਥੀ ਸਾਹਿਬ, ਤੇ ਜੇ ਕਿਸੇ ਨੇ ਕਿਤਾਬਾਂ ਪੜ੍ਹਨੀਆਂ ਨੇ, ਜੇ ਕਿਸੇ ਨੇ ਲਿਟਰੇਚਰ ਪੜ੍ਹਨਾ ਹੈ, ਅਰਥਾਂ ਸਮੇਤ ਬਾਣੀ ਪੜ੍ਹਨੀ ਹੈ, ਸੁਖਮਨੀ ਸਾਹਿਬ ਦੇਵਨਾਗਰੀ, ਸਿੰਧੀ ਦੇਵਨਾਗਰੀ ਦੇ ਵਿੱਚ ਕਾਪੀ ਕਰਵਾ ਕਰਵਾ ਕੇ ਰੱਖੇ ਹੋਏ ਨੇ। ਇੱਕ ਲਾਇਬ੍ਰੇਰੀ ਬਣਾਈ ਜਾ ਰਹੀ ਹੈ ਜੀ ਇੱਥੇ ਸਹੂਲਤਾਂ ਇੰਨੀਆਂ ਦੇ ਨਾਲ। ਤੇ ਅੱਗੇ ਆ ਜਾਓ ਜੀ, ਇਹ ਕਿੰਨੀ ਸੋਹਣੀ ਪਾਰਕ ਬਣੀ ਹੋਈ ਹੈ ਉੱਪਰ ਚੌਥੇ ਫਲੋਰ ਦੇ ਉੱਤੇ। ਔਰ ਲਾਸਟ ਵਿੱਚ ਇਹ ਲੇਡੀਜ਼ ਰੂਮ ਹੈ। ਇਹ ਸਾਡਾ ਕਮਰਾ ਵੀ ਦਿਖਾਵਾਂਗੇ ਤੁਹਾਨੂੰ। ਤੇ ਇਹ ਲੰਗਰ ਹੈ ਜੀ, ਦੇਖੋ ਸਫਾਈ ਲੰਗਰ ਦੀ। ਸਵੇਰੇ ਲੰਗਰ ਤਿਆਰ ਹੋਇਆ, ਸਵੇਰੇ ਲੰਗਰ ਛਕਾਇਆ ਗਿਆ, ਇੱਕ ਵੀ ਮਿੱਟੀ ਦਾ ਕਿਣਕਾ ਨਹੀਂ ਹੈ, ਇੱਕ ਵੀ ਮਿੱਟੀ ਦਾ ਕਿਣਕਾ ਨਹੀਂ ਹੈ। ਇਸ ਜਗ੍ਹਾ ਦੇ ਉੱਤੇ ਲੰਗਰ ਤਿਆਰ ਕਰਿਆ ਗਿਆ ਤੇ ਸ਼ਾਮ ਨੂੰ ਲੰਗਰ ਤਿਆਰ ਹੋਣਾ, ਪਿਆਜ਼ ਕੱਟ ਕੇ ਰੱਖੇ ਹੋਏ ਨੇ। ਇੱਥੇ ਹੀ ਸ਼ਾਮ ਨੂੰ ਚੌਲ ਤੇ ਚਾਵਲ ਦਾਲ ਬਣਨੇ ਨੇ। ਇੱਥੇ ਸੰਗਤ ਆ ਕੇ ਪ੍ਰਸ਼ਾਦਾ ਤਿਆਰ ਕਰੇਗੀ ਜੀ। ਕਿੰਨੀ ਸੋਹਣੀ ਸਹੂਲਤਾਂ ਨੇ ਇੱਥੇ ਲੱਗੀਆਂ ਹੋਈਆਂ ਨੇ। ਤੇ ਇਹ ਸਾਡਾ ਰੂਮ ਹੈ ਜੀ, ਔਰ ਮੈਂ ਸੱਚੀ ਗੱਲ ਦੱਸਾਂ, ਪੰਜ ਸਟਾਰ ਰੂਮ ਤੋਂ ਘੱਟ ਰੂਮ ਨਹੀਂ ਹੈਗੇ ਜੀ।
ਇਹ ਦੇਖੋ ਤੁਸੀਂ ਰੂਮ, ਹਰ ਇੱਕ ਸਹੂਲਤ। ਤੁਸੀਂ ਤੁਹਾਡਾ ਜੀ ਕਰਦਾ ਚਾਹ ਕੌਫੀ ਬਣਾਉਣੀ ਹੈ, ਤੁਸੀਂ ਬਣਾ ਸਕਦੇ ਹੋ। ਤੁਸੀਂ ਜੂਸ ਪੀਣਾ, ਤੁਸੀਂ ਬਦਾਮ ਖਾਣੇ, ਤੁਸੀਂ ਕਾਜੂ ਖਾਣੇ ਨੇ, ਆ ਲਓ ਜੀ। ਇੰਨਾ ਕੁ ਆ ਭਰੇ ਪਏ ਨੇ ਵੀ ਕਿੰਨਾ ਕੁ ਤੁਸੀਂ ਜੂਸ ਪੀਣਾ ਹੈ। ਇਹ ਆ ਪ੍ਰਚਾਰਕ ਦੀ ਵੈਲਿਊ, ਇਹ ਆ ਪ੍ਰਚਾਰਕ ਦੀ ਵੈਲਿਊ, ਪ੍ਰਚਾਰਕ ਨੂੰ ਰੂਮ ਵਧੀਆ ਦੇਣਾ। ਤੇ ਦਾਸ ਪਿਛਲੇ ਬਾਰਾਂ ਸਾਲਾਂ ਤੋਂ ਕੋਲਾਪੁਰ ਪਹਿਲਾਂ ਆਇਆ, ਉਸ ਤੋਂ ਬਾਅਦ ਸ਼ੋਲਾਪੁਰ ਬਾਰਾਂ ਸਾਲਾਂ ਤੋਂ ਆ ਰਿਹਾ। ਔਰ ਇਹਦੀ ਪੂਰੀ ਵੀਡੀਓ ਸੰਗਤ ਜੀ ਅਸੀਂ ਬੜੀ ਜਲਦੀ ਸੱਤ ਦਿਨਾਂ ਦੇ ਵਿੱਚ ਕੈਪਚਰ ਕਰ ਲਈ ਹੈ।